ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਪੰਜਾਬ ਵਿੱਚ ਚੱਲ ਰਿਹਾ ਨਸ਼ਿਆਂ ਦੇ ਦਰਿਆ ਨੂੰ ਠੱਲ੍ਹ ਪਾਈ ਜਾਵੇ ਅਤੇ ਪੰਜਾਬ ਨੂੰ ਪਹਿਲਾਂ ਦੀ ਤਰ੍ਹਾਂ ਰੰਗਲਾ ਪੰਜਾਬ ਬਣਾਇਆ ਜਾਵੇ, ਜਿਸ ਵਿੱਚ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ ਅਤੇ ਪੰਜਾਬ ਪੁਲਿਸ ਬਿਨਾਂ ਰੋਕ ਟੋਕ ਤੋਂ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਹੈ ਅਤੇ ਨਸ਼ਿਆਂ ਸੁਦਾਗਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟਣ ਵਿੱਚ ਕੋਈ ਗੁਰੇਜ਼ ਨਹੀਂ ਕਰ ਰਿਹਾ। ਅਜਿਹਾ ਹੀ ਇੱਕ ਮਾਮਲਾ ਫਾਜ਼ਿਲਕਾ ਪੁਲਿਸ ਨੂੰ ਅਬੋਹਰ ਦੇ ਸੀਆਈਏ ਸਟਾਫ ਦੇ ਹੱਥ ਲੱਗਿਆ, ਜਿਨ੍ਹਾਂ ਨੇ ਸ਼ੱਕ ਦੇ ਆਧਾਰ ਤੇ ਬਹਾਦਰ ਖੇੜਾ ਦੇ ਕੋਲ ਇੱਕ ਕਾਰ ਨੂੰ ਰੋਕਿਆ। ਇੱਕ ਵਿਅਕਤੀ ਕੋਲੋਂ ਨਸ਼ੇ ਦੀ ਵੱਡੀ ਖੇਪ ਹੈਰੋਇਨ ਦੀ ਮਾਤਰਾ ਬਰਾਮਦ ਹੋਈ, ਜਿਸ ਦੀ ਪਕੜ ਕੇ ਪੁਲਿਸ ਨੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਹੈ ਅਤੇ ਅਦਾਲਤ ਵਿੱਚ ਪੇਸ਼ ਕਰਕੇ ਹੋਰ ਰਿਮਾਂਡ ਦੀ ਮੰਗ ਕੀਤੀ ਜਾ ਰਹੀ ਹੈ। ਜਿਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਅਬੋਹਰ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਤਾਂ ਜੋ ਫਾਜ਼ਿਲਕਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਇਆ ਜਾਵੇ। ਉਹਨਾਂ ਕਿਹਾ ਵੀ ਜੋ ਵੀ ਲੋਕ ਨਸ਼ਾ ਕਰਦੇ ਹਨ ਜਾਂ ਨਸ਼ਾ ਵੇਚਦੇ ਹਨ, ਉਹ ਫਾਜ਼ਿਲਕਾ ਛੱਡ ਜਾਣ, ਨਹੀਂ ਤਾਂ ਫਾਜ਼ਿਲਕਾ ਪੁਲਿਸ ਉਹਨਾਂ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕਰੇਗੀ। ਇੱਥੇ ਬੋਲਦੇ ਪੁਲਿਸ ਅਧਿਕਾਰੀਆਂ ਨੇ ਹੋਰ ਕਿਹਾ ਵੀ ਨਸ਼ਾ ਵੇਚਣ ਵਾਲਿਆਂ ਨੂੰ ਚੱਲੀ ਮੁਹਿੰਮ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ ਹੈ, ਜਿਸ ਕਰਕੇ ਪੰਜਾਬ ਵਿੱਚ ਵੱਡੀ ਮਾਤਰਾ 'ਚ ਨਸ਼ੇ ਨੂੰ ਠੱਲ੍ਹ ਪੈ ਗਈ ਹੈ ਅਤੇ ਜੋ ਛੁੱਟ-ਪੁੱਟ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲੇ ਬਾਕੀ ਬਚ ਗਏ ਹਨ, ਉਹਨਾਂ ਖਿਲਾਫ ਵੀ ਪੰਜਾਬ ਪੁਲਿਸ ਸਖਤੀ ਨਾਲ ਪੇਸ਼ ਆ ਰਹੀ ਹੈ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਪੂਰੀ ਤਰ੍ਹਾਂ ਰੋਲ ਅਦਾ ਕਰ ਰਹੀ ਹੈ। ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿਸੇ ਵੀ ਨਸ਼ੇ ਸੁਦਾਗਰਾਂ ਨੂੰ ਪੰਜਾਬ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਉਹ ਚਾਹੇ ਕਿੱਥੇ ਮਰਜ਼ੀ ਛੁਪਿਆ ਹੋਵੇ, ਉਹਨੂੰ ਲੱਭ ਕੇ ਪੁਲਿਸ ਜੇਲ੍ਹਾਂ 'ਚ ਬੰਦ ਕਰੇਗੀ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਮਨਜੀਤ ਸਿੰਘ ਜੀ ਢੇਸੀ ਦੇ ਦਿਸ਼ਾ ਨਿਰਦੇਸ਼ਾਂ ਤੇ ਕੱਲ੍ਹ ASI Manjeet Singh, incharge CIA 2 Abohar ਨੇ ਸੀਤੋ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਔਰ ਦੌਰਾਨ ਨਾਕਾਬੰਦੀ ਇੱਕ ਸਵਿਫਟ ਕਾਰ ਨੰਬਰ PB 03 AX 1092 ਦਿਖਾਈ ਦਿੱਤੀ, ਜੋ ਇਹਨਾਂ ਰੋਕ ਕੇ ਉਹਦੀ ਤਲਾਸ਼ੀ ਲਈ ਤਾਂ ਜੋ ਰੇਸ਼ਮ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਘੱਟਿਆਂ ਵਾਲੀ ਬੋਦਲਾ, PS Arniwala ਮਿਲਿਆ। ਉਹਨੂੰ ਗੱਡੀ ਡਰਾਈਵ ਕਰ ਰਿਹਾ ਸੀ। ਜੋ ਉਹਦੀ ਕਾਰ ਦੀ ਸਰਚ ਕੀਤੀ ਤਾਂ ਕਾਰ ਦੇ ਲਿਫਾਫੇ ਦੇ ਵਿੱਚ ਪਈ 20 ਗ੍ਰਾਮ ਹੈਰੋਇਨ ਮਿਲੀ, ਜਿਹਦੇ ਸਬੰਧ 'ਚ FIR number 3 ਮਿਤੀ 3/1/24 ਅੰਡਰ ਸੈਕਸ਼ਨ 21 61 85 NDPS ਥਾਣਾ ਸਦਰ ਅਬੋਹਰ ਦਾ ਰਜਿਸਟਰ ਕੀਤਾ ਗਿਆ। ਦੋਸ਼ੀ ਨੂੰ ਅੱਜ ਪੇਸ਼ ਕਰਾਂਗੇ, ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਤੋਂ ਬਾਅਦ ਮਜ਼ੀਦ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਹੈਰੋਇਨ ਲੈ ਕੇ ਆਇਆ ਸੀ ਤੇ ਕਿੱਥੇ ਇਹਨੇ ਵੇਚਣੀ ਸੀ।
ਇਹਨਾਂ ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ?
ਉਹ ਦੋਸ਼ੀ ਦੇ ਖਿਲਾਫ ਪਹਿਲਾਂ ਪੰਜ ਪਰਚੇ ਦਰਜ ਨੇ ਜੀ ਤੇ ਇੱਕ ਮੁਕੱਦਮੇ 'ਚ 10 ਸਾਲ ਸਜ਼ਾ ਵੀ ਕੱਟ ਕੇ ਆਇਆ ਐਨਡੀ ਦੇ 'ਚ।
ਸਰ, ਕਿੱਥੋਂ ਲਿਆਂਦਾ ਸੀ ਇਹ? ਕੀ ਰੇਟ ਲਿਆਂਦਾ ਸੀ?
ਇਹ ਰਿਮਾਂਡ ਤੋਂ ਬਾਅਦ ਅਸੀਂ ਪਤਾ ਕਰਾਂਗੇ ਨਾ, ਕੱਲ੍ਹ ਪਰਚਾ ਤਾਂ ਅੱਜ ਰਿਮਾਂਡ ਲੈ ਕੇ ਉਹਦੀ ਮਜ਼ੀਦ ਕਰਾਂਗੇ ਪੁੱਛਗਿੱਛ।
ਠੀਕ ਹੈ, ਠੀਕ ਹੈ।
ਔਰ ਸਾਡੀ ਇਹ ਫਾਜ਼ਿਲਕਾ ਪੁਲਿਸ ਦੀ ਪੂਰੀ ਇਹ ਜ਼ੋਰ ਲੱਗਿਆ ਹੋਇਆ ਹੈ, ਅਸੀਂ ਕੋਈ ਵੀ ਮਾੜਾ ਕੰਮ ਜਿਹੜਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਨਹੀਂ ਹੋਣ ਦੇਣਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।